ਮੁੜ ਪੇਸ਼ ਕੀਤਾ ਗਿਆ ਸਾਰੇ ਵਿਅਕਤੀਆਂ ਨੂੰ। ਹਾਂਜੀ ਹਾਂਜੀ ਸਰ।
ਅਸੀਂ ਅੱਜ ਉਨਤਾਲੀ ਨੰਬਰ ਮੁਕੱਦਮੇ ਦੇ ਅੱਠ ਦੋਸ਼ੀ ਜਿਹੜੇ ਸੀ, ਅੱਜ ਦੁਬਾਰਾ ਕੋਰਟ 'ਚ ਪੇਸ਼ ਕੀਤੇ ਸੀਗੇ ਜੀ। ਅ, ਪਹਿਲਾਂ ਪੰਜ ਦਿਨ ਦਾ ਪਹਿਲਾ ਰਿਮਾਂਡ ਤੇ ਤਿੰਨ ਦਿਨ ਦਾ ਫੇਰ ਸੀਗਾ, ਤੇ ਅੱਜ ਜੱਜ ਸਾਹਿਬ ਨੇ ਜਿਹੜਾ ਵਾ ਉਹ ਅੱਠ ਦੇ ਅੱਠ ਦੋਸ਼ੀ ਜਿਹੜੇ ਜੁਡੀਸ਼ੀਅਲ ਭੇਜ ਦਿੱਤੇ ਨੇ ਜੀ ਚੌਦਾਂ ਦਿਨ ਵਾਸਤੇ।
ਕਿਹੜੀ ਕਿਹੜੀ ਅਦਾਲਤ ਵਿੱਚ, ਸੌਰੀ, ਕਿਹੜੀ ਜੇਲ੍ਹ ਵਿੱਚ ਭੇਜਿਆ, ਕੋਈ ਹੈ ਡਿਸੀਜਨ?
ਅ, ਅਸੀਂ ਇਹਨੂੰ ਅੰਮ੍ਰਿਤਸਰ ਜੇਲ੍ਹ ਲੈ ਕੇ ਜਾ ਰਹੇ ਹਾਂ ਜੀ।
ਸਾਰਿਆਂ ਨੂੰ ਜੀ ਕੋਈ ਵੱਖੋ ਵੱਖਰੀ ਜੇਲ੍ਹ?
ਅ, ਨਹੀਂ ਜੀ, ਸਾਰਿਆਂ ਨੂੰ।
ਸੋ ਇਹ ਸਨ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਔਲਖ, ਜਿਨ੍ਹਾਂ ਨੇ ਦੱਸਿਆ ਕਿ ਭਾਈ
ਬਿਲਕੁਲ ਹੋਈ ਆ ਜੀ, ਬਿਲਕੁਲ ਜੀ। ਮੁਕੱਦਮੇ ਨਾਲ ਸੰਬੰਧਿਤ ਸਾਨੂੰ ਜੋ ਜੋ ਚਾਹੀਦਾ ਸੀ, ਅਸੀਂ ਉਹਨਾਂ ਕੋਲ ਰਿਕਵਰ ਕਰ ਲਿਆ ਜੀ।
ਕੀ ਕੁਝ ਰਿਕਵਰ ਕੀਤਾ, ਕੋਈ ਦੱਸ ਸਕਦੇ ਤੁਸੀਂ?
ਬਿਲਕੁਲ ਜੀ, ਉਹ ਦੱਸ ਸਕਦੇ ਹਾਂ ਤੁਹਾਨੂੰ। ਇਹਨਾਂ ਦੀਆਂ ਸੀਡੀਆਰਸ ਵਗੈਰਾ, ਇਹਨਾਂ ਤੋਂ ਜਿਹੜਾ ਇਹਨਾਂ ਦੇ ਲੋਗੋ ਵਗੈਰਾ ਜਿਹੜੇ ਸੀ, ਉਹ ਅਸੀਂ ਸਾਰੇ ਸਾਰੇ ਰਿਕਵਰ ਕਰਕੇ ਆਪਣੀ ਤਫਤੀਸ਼ ਜਿਹੜੀ ਅਸੀਂ ਆਪ ਸਹੀ ਦਿਸ਼ਾ ਲੈ ਜਾ ਰਹੇ ਜੀ।
ਕੋਈ ਵੈਪਨ ਵੀ ਇਹਨਾਂ ਕੋਲ ਰਿਕਵਰ ਹੋਇਆ ਜੀ?
ਬਾਕੀਆਂ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਅ, ਇਹਨਾਂ ਕੋਲੋਂ ਫਿਲਹਾਲ ਵੈਪਨ ਇਹਨਾਂ ਕੋਲੋਂ ਨਹੀਂ ਕੋਈ ਮਿਲਿਆ ਜੀ, ਬਾਕੀ ਜੋ ਜੋ ਚਾਹੀਦਾ ਸੀ ਉਹ ਕਰ ਲਿਆ ਜੀ।
ਤੇ ਬਾਕੀਆਂ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਬਾਕੀ ਵੀ ਜਦੋਂ ਜਦੋਂ ਉਹਨਾਂ ਦਾ ਐਨਐਸਏ ਖਤਮ ਹੋਊਗਾ ਜੀ, ਉਹ ਲਿਆ ਕੇ ਉਹਨਾਂ ਦੀ ਅਰੈਸਟ ਕਰਾਂਗੇ ਜੀ।
ਪੱਪਲਪ੍ਰੀਤ ਉਹਨਾਂ ਦੇ ਅੰਮ੍ਰਿਤਪਾਲ ਉਹਨਾਂ ਨੇ
ਯਾਦਵਿੰਦਰ ਦੇ ਹੌਲਦਾਰ।
ਮੁੜ ਪੇਸ਼ ਕੀਤਾ ਗਿਆ ਸਾਰੇ ਵਿਅਕਤੀਆਂ ਨੂੰ। ਹਾਂਜੀ ਹਾਂਜੀ ਸਰ।
ਅਸੀਂ ਅੱਜ ਉਨਤਾਲੀ ਨੰਬਰ ਮੁਕੱਦਮੇ ਦੇ ਅੱਠ ਦੋਸ਼ੀ ਜਿਹੜੇ ਸੀ, ਅੱਜ ਦੁਬਾਰਾ ਕੋਰਟ 'ਚ ਪੇਸ਼ ਕੀਤੇ ਸੀਗੇ ਜੀ। ਅ, ਪਹਿਲਾਂ ਪੰਜ ਦਿਨ ਦਾ ਪਹਿਲਾ ਰਿਮਾਂਡ ਤੇ ਤਿੰਨ ਦਿਨ ਦਾ ਫੇਰ ਸੀਗਾ, ਤੇ ਅੱਜ ਜੱਜ ਸਾਹਿਬ ਨੇ ਜਿਹੜਾ ਵਾ ਉਹ ਅੱਠ ਦੇ ਅੱਠ ਦੋਸ਼ੀ ਜਿਹੜੇ ਜੁਡੀਸ਼ੀਅਲ ਭੇਜ ਦਿੱਤੇ ਨੇ ਜੀ ਚੌਦਾਂ ਦਿਨ ਵਾਸਤੇ।
ਕਿਹੜੀ ਕਿਹੜੀ ਅਦਾਲਤ ਵਿੱਚ, ਸੌਰੀ, ਕਿਹੜੀ ਜੇਲ੍ਹ ਵਿੱਚ ਭੇਜਿਆ, ਕੋਈ ਹੈ ਡਿਸੀਜਨ?
ਅ, ਅਸੀਂ ਇਹਨੂੰ ਅੰਮ੍ਰਿਤਸਰ ਜੇਲ੍ਹ ਲੈ ਕੇ ਜਾ ਰਹੇ ਹਾਂ ਜੀ।
ਸਾਰਿਆਂ ਨੂੰ ਜੀ ਕੋਈ ਵੱਖੋ ਵੱਖਰੀ ਜੇਲ੍ਹ?
ਅ, ਨਹੀਂ ਜੀ, ਸਾਰਿਆਂ ਨੂੰ।
ਸੋ ਇਹ ਸਨ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਔਲਖ, ਜਿਨ੍ਹਾਂ ਨੇ ਦੱਸਿਆ ਕਿ ਭਾਈ
ਬਿਲਕੁਲ ਹੋਈ ਆ ਜੀ, ਬਿਲਕੁਲ ਜੀ। ਮੁਕੱਦਮੇ ਨਾਲ ਸੰਬੰਧਿਤ ਸਾਨੂੰ ਜੋ ਜੋ ਚਾਹੀਦਾ ਸੀ, ਅਸੀਂ ਉਹਨਾਂ ਕੋਲ ਰਿਕਵਰ ਕਰ ਲਿਆ ਜੀ।
ਕੀ ਕੁਝ ਰਿਕਵਰ ਕੀਤਾ, ਕੋਈ ਦੱਸ ਸਕਦੇ ਤੁਸੀਂ?
ਬਿਲਕੁਲ ਜੀ, ਉਹ ਦੱਸ ਸਕਦੇ ਹਾਂ ਤੁਹਾਨੂੰ। ਇਹਨਾਂ ਦੀਆਂ ਸੀਡੀਆਰਸ ਵਗੈਰਾ, ਇਹਨਾਂ ਤੋਂ ਜਿਹੜਾ ਇਹਨਾਂ ਦੇ ਲੋਗੋ ਵਗੈਰਾ ਜਿਹੜੇ ਸੀ, ਉਹ ਅਸੀਂ ਸਾਰੇ ਸਾਰੇ ਰਿਕਵਰ ਕਰਕੇ ਆਪਣੀ ਤਫਤੀਸ਼ ਜਿਹੜੀ ਅਸੀਂ ਆਪ ਸਹੀ ਦਿਸ਼ਾ ਲੈ ਜਾ ਰਹੇ ਜੀ।
ਕੋਈ ਵੈਪਨ ਵੀ ਇਹਨਾਂ ਕੋਲ ਰਿਕਵਰ ਹੋਇਆ ਜੀ?
ਬਾਕੀਆਂ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਅ, ਇਹਨਾਂ ਕੋਲੋਂ ਫਿਲਹਾਲ ਵੈਪਨ ਇਹਨਾਂ ਕੋਲੋਂ ਨਹੀਂ ਕੋਈ ਮਿਲਿਆ ਜੀ, ਬਾਕੀ ਜੋ ਜੋ ਚਾਹੀਦਾ ਸੀ ਉਹ ਕਰ ਲਿਆ ਜੀ।
ਤੇ ਬਾਕੀਆਂ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਬਾਕੀ ਵੀ ਜਦੋਂ ਜਦੋਂ ਉਹਨਾਂ ਦਾ ਐਨਐਸਏ ਖਤਮ ਹੋਊਗਾ ਜੀ, ਉਹ ਲਿਆ ਕੇ ਉਹਨਾਂ ਦੀ ਅਰੈਸਟ ਕਰਾਂਗੇ ਜੀ।
ਪੱਪਲਪ੍ਰੀਤ ਉਹਨਾਂ ਦੇ ਅੰਮ੍ਰਿਤਪਾਲ ਉਹਨਾਂ ਨੇ
ਕੋਰਟ 'ਚ ਪੇਸ਼ ਕੀਤੇ ਸੀਗੇ ਜੀ। ਅ, ਪਹਿਲਾਂ ਪੰਜ ਦਿਨ ਦਾ ਪਹਿਲਾ ਰਿਮਾਂਡ ਤੇ ਤਿੰਨ ਦਿਨ ਦਾ ਫੇਰ ਸੀਗਾ, ਤੇ ਅੱਜ ਜੱਜ ਸਾਹਿਬ ਨੇ ਜਿਹੜਾ ਵਾ ਉਹ ਅੱਠ ਦੇ ਅੱਠ ਦੋਸ਼ੀ ਜਿਹੜੇ ਜੁਡੀਸ਼ੀਅਲ ਭੇਜ ਦਿੱਤੇ ਨੇ ਜੀ ਚੌਦਾਂ ਦਿਨ ਵਾਸਤੇ।
ਕਿਹੜੀ ਕਿਹੜੀ ਅਦਾਲਤ ਵਿੱਚ, ਸੌਰੀ, ਕਿਹੜੀ ਜੇਲ੍ਹ ਵਿੱਚ ਭੇਜਿਆ, ਕੋਈ ਹੈ ਡਿਸੀਜਨ?
ਅ, ਅਸੀਂ ਇਹਨੂੰ ਅੰਮ੍ਰਿਤਸਰ ਜੇਲ੍ਹ ਲੈ ਕੇ ਜਾ ਰਹੇ ਹਾਂ ਜੀ।
ਸਾਰਿਆਂ ਨੂੰ ਜੀ ਕੋਈ ਵੱਖੋ ਵੱਖਰੀ ਜੇਲ੍ਹ?
ਅ, ਨਹੀਂ ਜੀ, ਸਾਰਿਆਂ ਨੂੰ।
ਸੋ ਇਹ ਸਨ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਔਲਖ।
ਬਿਲਕੁਲ ਹੋਈ ਆ ਜੀ, ਬਿਲਕੁਲ ਜੀ।
ਮਿਲਿਆ ਕੁਛ ਇਹਨਾਂ ਕੋਲ?
ਮੁਕੱਦਮੇ ਨਾਲ ਸੰਬੰਧਿਤ ਸਾਨੂੰ ਜੋ ਜੋ ਚਾਹੀਦਾ ਸੀ, ਅਸੀਂ ਉਹਨਾਂ ਕੋਲ ਰਿਕਵਰ ਕਰ ਲਿਆ ਜੀ।
ਕੀ ਕੁਝ ਰਿਕਵਰ ਕੀਤਾ, ਕੋਈ ਦੱਸ ਸਕਦੇ ਤੁਸੀਂ?
ਬਿਲਕੁਲ ਜੀ, ਉਹ ਦੱਸ ਸਕਦੇ ਹਾਂ ਤੁਹਾਨੂੰ। ਇਹਨਾਂ ਦੀਆਂ ਸੀਡੀਆਰਸ ਵਗੈਰਾ, ਇਹਨਾਂ ਤੋਂ ਜਿਹੜਾ ਇਹਨਾਂ ਦੇ ਲੋਗੋ ਵਗੈਰਾ ਜਿਹੜੇ ਸੀ, ਉਹ ਅਸੀਂ ਸਾਰੇ ਸਾਰੇ ਰਿਕਵਰ ਕਰਕੇ ਆਪਣੀ ਤਫਤੀਸ਼ ਜਿਹੜੀ ਅਸੀਂ ਆਪ ਸਹੀ ਦਿਸ਼ਾ ਲੈ ਜਾ ਰਹੇ ਜੀ।
ਕੋਈ ਵੈਪਨ ਵੀ ਇਹਨਾਂ ਕੋਲ ਰਿਕਵਰ ਹੋਇਆ ਜੀ?
ਬਾਕੀਆਂ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਅ, ਇਹਨਾਂ ਕੋਲੋਂ ਫਿਲਹਾਲ ਵੈਪਨ ਇਹਨਾਂ ਕੋਲੋਂ ਨਹੀਂ ਕੋਈ ਮਿਲਿਆ ਜੀ, ਬਾਕੀ ਜੋ ਜੋ ਚਾਹੀਦਾ ਸੀ ਉਹ ਕਰ ਲਿਆ ਜੀ।
ਤੇ ਬਾਕੀਆਂ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਬਾਕੀ ਵੀ ਜਦੋਂ ਜਦੋਂ ਉਹਨਾਂ ਦਾ ਐਨਐਸਏ ਖਤਮ ਹੋਊਗਾ ਜੀ, ਉਹ ਲਿਆ ਕੇ ਉਹਨਾਂ ਦੀ ਅਰੈਸਟ ਕਰਾਂਗੇ ਜੀ।
ਪੱਪਲਪ੍ਰੀਤ ਉਹਨਾਂ ਦੇ ਅੰਮ੍ਰਿਤਪਾਲ ਨੂੰ ਐਨਐਸਏ।